ਚੱਲ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ, ਪੰਜਾਬ ਬਚਾਓ ਚੈਨਲ ਤੋਂ ਅੱਜ ਲੋਕ ਰਾਜ ਪਾਰਟੀ ਦੇ ਪ੍ਰਧਾਨ ਬਲਕਾਰ ਸਿੰਘ ਮੰਗਲੀ ਨਾਲ ਗੱਲ ਕਰਾਂਗੇ ਵੀ ਜਿਹੜਾ ਸ਼ਿਵ ਸੈਨਾ ਨੇ ਸਿੱਖਾਂ ਦੀਆਂ ਕੁੜੀਆਂ ਦੇ ਉੱਪਰ ਇੱਕ ਉਂਗਲੀ ਚੱਕੀ ਆ ਕਿ ਆਪਣੀਆਂ ਕੁੜੀਆਂ ਭੇਜ ਦਿਓ, ਸਾਡੇ ਮੁੰਡੇ ਬਹੁਤ ਨੇ, ਉਹਦੇ ਬਾਰੇ ਪੁੱਛਾਂਗੇ ਵੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ, ਵੀ ਇਹ ਕੀ ਕਹਿਤਾ ਉਹਨਾਂ ਨੇ ਕਿ ਜਿਨ੍ਹਾਂ ਦੀਆਂ ਕੁੜੀਆਂ ਸਿੱਖਾਂ ਨੇ ਬਚਾਈਆਂ ਸੀਗੀਆਂ, ਉਹਨਾਂ ਬਾਰੇ ਗੱਲ ਕਰਾਂਗੇ। ਬਲਕਾਰ ਸਿੰਘ ਮੰਗਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਲਕਾਰ ਸਿੰਘ ਮੰਗਲੀ ਜੀ, ਜਿਹੜਾ ਕੁੜੀਆਂ ਬਾਰੇ ਸਿੱਖਾਂ ਦੀਆਂ ਬਾਰੇ ਕਿਹਾ ਗਿਆ ਵਾ ਸ਼ਿਵ ਸੈਨਾ ਦੇ ਟੰਡਨ ਨੇ ਤੇ ਉਹਦੇ ਨਾਲ ਦੇ ਬੰਦਿਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੁਹਾਡੇ?
ਖਾਲਸਾ ਜੀ, ਮੈਂ ਤੁਹਾਡੇ ਪੰਜਾਬ ਬਚਾਓ ਚੈਨਲ ਦੇ ਮਾਧਿਅਮ ਰਾਹੀਂ
ਹੂੰ
ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ
ਹੂੰ
ਵੀ ਜਿਹੜੇ ਇਹੋ ਜਿਹੇ ਇੱਕ ਫੋਕੀ ਸ਼ੋਹਰਤ ਲੈਣ ਦੇ ਮਾਰੇ
ਹੂੰ
ਕੋਈ ਇਹ ਕਹਿੰਦੇ ਨੇ ਵੀ ਜੇ ਅਸੀਂ ਕੋਈ ਸਿੱਖਾਂ ਦੇ ਖਿਲਾਫ ਇੱਕ ਕਮਿਊਨਿਟੀ ਦੇ ਖਿਲਾਫ ਬੋਲੀਏ ਤਾਂ ਉਹ ਸਾਡੇ ਤੇ ਅਟੈਕ ਕਰਨ ਤੇ ਸਾਨੂੰ ਵੱਡੀਆਂ ਵੱਡੀਆਂ ਸਿਕਿਉਰਿਟੀਆਂ ਮਿਲਣ।
ਹੂੰ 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 ਹੂੰ
ਤੇ ਜਿਹੜੇ ਇਹੋ ਜਿਹੇ ਲੋਕ ਨੇ, ਇਹ ਪੰਜਾਬ ਦੀ ਜਿਹੜੀ ਸ਼ਾਂਤੀ ਹੈ ਉਹਨੂੰ ਅੱਗ ਲਾਣੀ ਚਾਹੁੰਦੇ ਨੇ, ਲਾਂਬੂ ਲਾਉਣਾ ਚਾਹੁੰਦੇ ਨੇ।
ਹੂੰ ਹੂੰ ਹਾਂਜੀ।
ਤੇ ਮੈਂ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਵਾਕਿਆ ਹੀ ਇਹ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੇ, ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਾਰੇ ਹਾਂ ਭਾਈ ਭਾਈ, ਤੇ ਜਿਹੜੇ ਕੁਛ ਇੱਕ ਛੋਟੀ ਜਿਹੀ ਜਥੇਬੰਦੀ ਬਣਾ ਕੇ ਇੱਕ ਪੂਰੇ ਹਿੰਦੂ ਭਾਈਚਾਰੇ ਦੇ ਨਾਮ ਨੂੰ ਬਦਨਾਮ ਕਰਦੇ ਨੇ, ਇਹ ਜਿਹੜੀ ਸ਼ਿਵ ਸੈਨਾ ਵਾਲੇ, ਜਿਵੇਂ ਆਪਾਂ ਪਹਿਲਾਂ ਦੇਖ ਲਈਏ ਸੂਰੀ ਹੁੰਦਾ ਸੀਗਾ ਤੇ ਜਾਂ ਆਪ ਸੰਦੀਪ ਥਾਪਰ ਗੋਰਾ ਹੋ ਗਿਆ ਤੇ ਜਾਂ ਅਮਿਤ ਟੰਡਨ ਹੋ ਗਿਆ।
ਹੂੰ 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 ਇੱਥੇ ਇੱਕ ਮਿੰਟ ਮੈਂ ਤੁਹਾਨੂੰ ਰੋਕਣਾ ਚਾਹੂੰਗਾ। ਜਿਵੇਂ ਕਿ ਸੂਰੀ ਕਹਿੰਦਾ ਹੁੰਦਾ ਸੀਗਾ ਵੀ ਤੁਸੀਂ ਆਪਣੀਆਂ ਕੁੜੀਆਂ ਭੇਜ ਦਿਓ, ਮੇਰੇ ਕੋਲ ਰਹਿੰਦੀਆਂ ਨੇ, ਸਿੱਖਾਂ ਦੀਆਂ ਕੁੜੀਆਂ ਦਾ ਮੈਂ ਆਹ ਕਰਦਾ, ਮੈਂ ਆਹ ਕਰਦਾ। ਇਹ ਉਹੀ ਜਦੋਂ ਕਿ ਸਿੱਖ ਫਿਰ ਕਿਸੇ ਸਿੱਖ ਨੇ ਉਹਦਾ ਸੋਧਾ ਲਾਇਆ ਸਰੇਆਮ। ਹੁਣ ਇੱਕ ਉਹੀ ਟੰਡਨ ਜਿਹੜਾ ਕਿ ਸ਼ਿਵ ਸੈਨਾ ਦਾ ਨਵੀਂ ਇੱਕ ਚਾਰ ਟੋਟੜੂ ਜਿਹੇ ਇਕੱਠੇ ਹੋ ਕੇ ਸ਼ਿਵ ਸੈਨਾ ਬਣਾ ਕੇ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਇੰਨਾ ਗਲਤ ਬੋਲਦੇ ਆ, ਉਹਦੇ ਬਾਰੇ ਤੁਸੀਂ ਇੱਕ ਗੱਲ ਕਰੋ ਕਿ ਤੁਸੀਂ ਬਹੁਤ ਹੀ ਗਲਤ ਇੱਕ ਕਿਹਾ ਵਾ, ਉਹਦੇ ਬਾਰੇ ਤੁਸੀਂ ਕੀ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਗੱਲ ਆ ਵੀ ਜੇ ਕੋਈ ਕਿਸੇ ਦੇ ਖਿਲਾਫ ਬੋਲੇਗਾ, ਇਹ ਤਾਂ ਕਿਸੇ ਨੇ ਚੂੜੀਆਂ ਨਹੀਂ ਪਾਈਆਂ ਹੁੰਦੀਆਂ।
ਹੂੰ ਹੂੰ
ਤੇ ਜੇ ਜਿਹੜਾ ਸੂਰੀ ਸੀਗਾ ਉਹ ਗਲਤ ਬੋਲਦਾ ਸੀ ਤੇ ਤੁਹਾਡੇ ਸਾਹਮਣੇ ਹੀ ਹੈ ਵੀ ਕੋਈ ਨਾ ਕੋਈ ਤਾਂ ਫਿਰ ਯੋਧਾ, ਕਿਸੇ ਦੀ ਤਾਂ ਅਣਖ ਜਾਗ ਹੀ ਪੈਂਦੀ ਹੈ, ਕਿਸੇ ਦੀ ਜ਼ਮੀਰ ਤਾਂ ਜਾਗ ਹੀ ਪੈਂਦੀ ਆ ਵੀ ਉਹ ਤੁਹਾਡੇ ਸਾਹਮਣੇ ਹੀ ਆ ਵੀ ਸੂਰੀ ਦਾ ਕੀ ਹਸ਼ਰ ਹੋਇਆ।
ਹੂੰ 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 ਹੂੰ
ਤੇ ਜੇ ਉਹ ਇੰਨਾ ਨਾ ਭੋਲ ਭੌਂਕਦਾ, ਨਾ ਬੋਲਦਾ, ਤਾਂ ਉਹ ਆਪਣੀ ਜਿਹੜੀ ਜ਼ਿੰਦਗੀ ਆ ਉਹ ਸਹੀ ਤਰੀਕੇ ਨਾਲ ਭੋਗ ਕੇ ਜਾਂਦਾ, ਉਹ ਅਣ ਆਈ ਮੌਤ ਨਾ ਮਰਦਾ।
ਹੂੰ ਹੂੰ ਹੂੰ
ਉਹਨੇ ਆਪਣੀ ਇਹੋ ਜਿਹੀਆਂ ਸਿੱਖ ਭਾਈਚਾਰੇ ਦੇ ਖਿਲਾਫ ਉਹਨੇ ਇਹੋ ਜਿਹੀਆਂ ਗੱਲਪਸ਼ ਮੰਦੀਆਂ ਸ਼ਬਦਾਵਲੀਆਂ ਬੋਲੀਆਂ ਕਿ ਸਾਡੇ ਇੱਕ ਵੀਰ ਨੂੰ ਉਹ ਜਿਹੜਾ ਕਿ ਉਹਦੇ ਮਨ ਦੇ ਉੱਤੇ ਘਰ ਕਰ ਗਈਆਂ, ਤੇ ਉਹਨੇ ਜੋ ਸੂਰੀ ਦੇ ਦਾ ਕੀਤਾ, ਮੈਂ ਕਹਿੰਦਾ ਉਹ ਵਧੀਆ ਕੀਤਾ।
ਇੱਕ ਮਿੰਟ, ਜਿਹੜਾ ਕਿ ਥਾਪਰ ਆ, ਥਾਪਰ ਦਾ ਜਿਹੜਾ ਜਿਹੜਾ ਪਿਛਲਾ ਰਿਕਾਰਡ ਸੀਗਾ, ਉਹਨਾਂ ਦੇ ਆਜ਼ਾਦੀ ਮੌਕੇ ਉਹਨਾਂ ਨੇ ਇੰਨਾ ਵਧੀਆ ਲੜੇ ਆ, ਉਹਨਾਂ ਵਿੱਚ ਕੁਰਬਾਨੀਆਂ ਕੀਤੀਆਂ ਨੇ ਦੇਸ਼ ਨੂੰ ਆਜ਼ਾਦ ਕਰਨ ਪਿੱਛੇ। ਇਹ ਅੱਜ ਇਹਦੇ ਮੂੰਹ ਦੇ ਵਿੱਚ ਥਾਪਰ ਦੇ ਇੱਕ ਬਿਮਾਰੀ ਪੈ ਗਈ ਆ, ਜਿਹੜਾ ਕਿ ਕਹਿੰਦਾ ਸਿੱਖਾਂ ਨੂੰ ਹਿੰਦੂ ਕਹਿ ਰਿਹਾ ਵਾ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦੂ ਕਹਿ ਰਿਹਾ ਵਾ, ਦਸਵੇਂ ਪਾਤਸ਼ਾਹ ਜੀ ਸਿੱਖ ਗੁਰੂ ਨੂੰ ਆਪਣਾ ਹਿੰਦੂ ਕਹਿ ਰਿਹਾ ਵਾ। ਤਾਂ ਫਿਰ ਹੁਣ ਸਿੱਖ ਸੋਧਾ ਨਾ ਲਾਉਣ ਇਹਦਾ ਤਾਂ ਹੋਰ ਕੀ ਕਰਨ ਕਿ ਜਿਹੜਾ ਕਿ ਸਿੱਖ ਇੱਕ ਵੱਖਰੀ ਕੌਮ ਆ, ਉਹਨਾਂ ਬਾਰੇ ਇਹ ਗਲਤ ਬੋਲ ਰਿਹਾ ਵਾ, ਹਿੰਦੂ ਬੋਲ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਹੈਗਾ?
ਦੇਖੋ, ਮੇਰਾ ਤਾਂ ਇਹੀ ਵਿਚਾਰ ਹੈ, ਇਹਨਾਂ ਪੂਰੇ ਜਿੰਨੇ ਵੀ ਇਹ ਸ਼ਿਵ ਸੈਨਾ ਦੇ ਕੁਝ ਟੋਟਰੂ ਜਿਹੇ ਹੈਗੇ ਨੇ, ਤੇ ਇਹਨਾਂ ਨੂੰ ਮੇਰੀ ਬੇਨਤੀ ਆ ਕਿ ਭਰਾਵੋ, ਪੰਜਾਬ ਦੇ ਵਿੱਚ ਇੱਕ ਭਾਈਚਾਰਕ ਸਾਂਝ ਬਣੀ ਰਹਿਣ ਦਿਓ।
ਹੂੰ ਹੂੰ ਹੂੰ
ਤੇ ਜੇ ਤੁਸੀਂ ਇਸ ਤਰ੍ਹਾਂ ਦੀਆਂ ਭੜਕਾਊ ਗੱਲਾਂ ਕਰਕੇ, ਤੁਸੀਂ ਦੇਖੋ, ਤੁਹਾਨੂੰ ਵੀ ਪਤਾ ਹੀ ਆ ਵੀ ਸਿੱਖ ਕੌਮ ਹੈ ਜਿਹੜੀ, ਇਹ ਚੁੱਪ ਕਰਕੇ ਬੈਠਣ ਵਾਲੀ ਨਹੀਂ ਹੈਗੀ।
ਹੂੰ ਹੂੰ ਹੂੰ
ਤੇ ਇਹ ਕਿਤੇ ਨਾ ਕਿਤੇ ਤਾਂ ਫਿਰ ਇਹਨਾਂ ਦੀ ਜਿਹੜੀ ਅਣਖ ਜਾਗ ਪੈਂਦੀ ਆ, ਤੇ ਫਿਰ ਜਿਹੜੇ ਕੰਮ ਕਰਦੇ ਨੇ ਇਹ, ਤੇ ਤੁਹਾਨੂੰ ਪਤਾ ਹੀ ਆ ਵੀ ਇਹ ਕਿਸ ਤਰ੍ਹਾਂ ਦੇ ਕੰਮ ਕਿੱਥਾਂ ਕਿੱਦਾਂ ਦੇ ਕਰ ਸਕਦੇ ਨੇ।
ਹੂੰ ਹੂੰ
ਤੇ ਮੇਰੀ ਤਾਂ ਇਹਨਾਂ ਨੂੰ ਜਿਹੜੇ ਇਹ ਟੋਟਰੂ ਨੇ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਟਲ ਜੋ, ਟਲ ਜੋ, ਤੁਸੀਂ ਟਲ ਜੋ, ਨਾ ਇਹੋ ਜਿਹੇ ਪੰਗੇ ਲਓ, ਨਾ ਆਪਣੀ ਭਾਈਚਾਰਕ ਸਾਂਝ ਨੂੰ ਖਾਤਮ ਖਤਮ ਕਰੋ।
ਹੂੰ ਹੂੰ
ਤੇ ਦੂਜੀ ਗੱਲ, ਜਿਵੇਂ ਇਹ ਕਹਿੰਦੇ ਨੇ ਵੀ ਜਿਹੜਾ ਸਿੱਖ ਜਿਹੜੇ ਹਿੰਦੂਆਂ ਚੋਂ ਨਿਕਲੇ ਨੇ, ਪਰ ਮੈਂ ਇੱਕ ਇਹਨਾਂ ਨੂੰ ਗੱਲ ਦੱਸਣੀ ਚਾਹੁੰਦਾ, ਮੈਂ ਤਕਰੀਬਨ ਸਾਰਿਆਂ ਤੋਂ ਪੁੱਛਣਾ ਚਾਹੁੰਦਾ ਵੀ ਜਦੋਂ ਬੱਚਾ ਜਨਮ ਲੈਂਦਾ ਉਹ ਕੀ ਉਹ ਹਿੰਦੂ ਹੁੰਦਾ?
ਹੂੰ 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 ਹੂੰ
ਖਾਲਸਾ ਜੀ, ਤੁਸੀਂ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਵੀ ਜਿਹੜਾ ਬੱਚਾ ਨਾ ਜਨਮ ਲੈਂਦਾ ਜਦੋਂ, ਉਹ ਸਿੱਖ ਹੁੰਦਾ ਹੈ।
ਹੂੰ ਹੂੰ
ਜਦੋਂ ਧਰਮ ਦੇ ਵਿੱਚ ਉਹਦਾ ਪਰਿਵਰਤਨ ਕਰਾਇਆ ਜਾਂਦਾ, ਜਿਹੜਾ ਹਿੰਦੂ ਆ ਉਹਨੂੰ ਮੁੰਡਨ ਕਰਵਾ ਕੇ ਉਹਨੂੰ ਹਿੰਦੂ ਬਣਾਇਆ ਜਾਂਦਾ ਆ।
ਹੂੰ ਹੂੰ
ਤੇ ਇਸ ਤਰ੍ਹਾਂ ਕਰਕੇ ਜਿਹੜਾ ਸਿੱਖ ਹੈ ਉਹ ਤਾਂ ਧੁਰੋਂ ਆਇਆ। ਤੁਸੀਂ ਜਿਹੜੀ ਕਿ ਕੈਂਚੀ ਨਾ ਲਾਓ ਤਾਂ ਕਦੇ ਵੀ ਮੋਨਾ ਨਹੀਂ ਹੋਊਗਾ ਬੰਦਾ।
ਹੂੰ
ਬੱਚਾ ਜਿੱਦਾਂ ਜਿੱਦਾਂ ਉਮਰ ਵੱਧਦੀ ਹੈ, ਉਦਾਂ ਉਦਾਂ ਉਹਦੇ ਕੇਸ ਵਧੀ ਜਾਂਦੇ, ਉਹ ਸਰਦਾਰ ਬਣਦਾ ਜਾਂਦਾ ਆ।
ਇੱਕ ਨਹੀਂ, ਮੈਂ ਕਹਿ ਰਿਹਾ ਕਿ ਜਦੋਂ ਬਾਬਾ ਗੁਰੂ ਨਾਨਕ ਦੇਵ ਜੀ ਦੁਨੀਆ ਦੇ ਵਿੱਚ ਆਏ, ਅਵਤਾਰ ਲਿਆ ਉਹਨਾਂ ਨੇ, ਉਹਨਾਂ ਨੇ ਜਨੇਊ ਨਹੀਂ ਪਹਿਨਿਆ। ਉਹਨਾਂ ਨੇ ਕਹਿਤਾ ਵੀ ਭਾਈ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹਨਾਂ ਨੇ ਕੇਸ ਰੱਖੇ, ਦਾੜ੍ਹੀ ਰੱਖੀ, ਸਿੱਖ ਇੱਕ ਉੱਥੋਂ ਨੀਂਹ ਤੁਰੀ, ਠੀਕ ਆ, ਇੱਕ ਨਵੀਂ ਸਿੱਖ ਨੀਂਹ ਤੁਰੀ। ਪਰ ਇਹ ਸਾਨੂੰ ਆਪਣਾ ਬਗੈਰ ਮਤਲਬ ਤੋਂ ਖਿੱਚ ਕੇ ਜ਼ਬਰਦਸਤੀ ਹਿੰਦੂਆਂ ਦੇ ਗੁਰੂ ਬਣ ਰਹੇ ਨੇ, ਲੀਡਰ ਬਣ ਰਹੇ ਨੇ, ਜਿਹੜੇ ਕਿ ਹੋਰ ਹਿੰਦੂਆਂ ਨੂੰ ਕੋਈ ਕੋਈ ਦੁੱਖ ਨਹੀਂ ਗਾ। ਇਹਨਾਂ ਨੂੰ ਚਾਰ ਕੁ ਬੰਦਿਆਂ ਨੂੰ ਹਿੰਦੂਆਂ ਦਾ ਬੜਾ ਦੁੱਖ ਆ।
ਦੇਖੋ, ਮੈਂ ਤਾਂ ਇਹੀ ਗੱਲ ਕਹਿਣਾ, ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਨੂੰ ਸਿਕਿਉਰਟੀਆਂ ਦੇਣ ਦੀ ਬਜਾਏ, ਇਹਨਾਂ ਨੂੰ ਬਚਾਉਣ ਦੀ ਬਜਾਏ ਇਹਨਾਂ ਨੂੰ ਇੱਕ ਵਾਰਨਿੰਗ ਦਿਓ ਵੀ ਜਿਹੜਾ ਵੀ ਕੋਈ ਭੜਕਾਊ ਭਾਸ਼ਣ ਦੇਵੇਗਾ, ਕੋਈ ਕਿਸੇ ਇੱਕ ਕਮਿਊਨਿਟੀ ਦੇ ਖਿਲਾਫ ਜਾਂ ਕਿਸੇ ਧਰਮ ਦੇ ਖਿਲਾਫ ਬੋਲੇਗਾ, ਅਸੀਂ ਉਹਦੇ ਤੇ ਉਹਨੂੰ ਪਰਚਾ ਦੇ ਕੇ ਉਹਨੂੰ ਅੰਦਰ ਸਿੱਟਾਂਗੇ।
ਹੂੰ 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 ਹੂੰ
ਸਰਕਾਰ ਦਾ ਫਰਜ਼ ਬਣਦਾ। ਸਰਕਾਰ ਨਾ ਇਹ ਨਹੀਂ ਬਣਦਾ ਵੀ ਜੇ ਕੋਈ ਕਿਸੇ ਇੱਕ ਧਰਮ ਦੇ ਖਿਲਾਫ, ਇੱਕ ਫਿਰਕੇ ਦੇ ਖਿਲਾਫ ਕੋਈ ਬੋਲ ਕੇ ਭੜਕਾਊ ਭਾਸ਼ਣ ਦਿੰਦਾ, ਉਹਦੀ ਜਾਨ ਨੂੰ ਬਚਾਉਣ ਦੇ ਲਈ ਉਹਦੇ ਪਿੱਛੇ ਅਸੀਂ ਇੰਨੀ ਇੰਨੀਆਂ ਸਿਕਿਉਰਟੀਆਂ ਉਹਨਾਂ ਨੂੰ ਬੰਦੇ ਦੇ ਦਈਏ। ਦੇਖੋ, ਇਹੀ ਗੱਲਾਂ ਤਾਂ ਸਰਕਾਰ ਦੀਆਂ ਮਾੜੀਆਂ ਨੇ। ਜੇ ਇਹ ਬੋਲ ਰਹੇ ਨੇ ਨਾ, ਤੇ ਇਸੇ ਕਰਕੇ ਬੋਲਦੇ ਨੇ ਵੀ ਜੇ ਅਸੀਂ ਗਲਤ ਬੋਲਾਂਗੇ, ਸਾਡੇ ਤੇ ਕੋਈ ਅਟੈਕ ਕਰੂਗਾ, ਸਾਨੂੰ ਫਿਰ ਜਿਹੜੀਆਂ ਸਿਕਿਉਰਟੀਆਂ ਮਿਲਣਗੀਆਂ ਤੇ ਅਸੀਂ ਜਿਹੜਾ ਫਿਰ ਆਪਣੇ ਐਸ਼ ਕਰਾਂਗੇ, ਨਜ਼ਾਰੇ ਲਵਾਂਗੇ। ਲੇਕਿਨ ਮੇਰੀ ਇਹੀ ਬੇਨਤੀ ਆ ਵੀ ਜਿਹੜੇ ਸਿੱਖ ਨੇ, ਬਿਲਕੁਲ ਇੱਕ ਵੱਖਰੀ ਕੌਮ ਆ। ਸਿੱਖ ਧੁਰੋਂ ਆਇਆ, ਹਿੰਦੂ ਇੱਥੇ ਆ ਕੇ ਬਣਿਆ, ਜਨਮ ਤੋਂ ਬਾਅਦ ਹਿੰਦੂ ਬਣਿਆ। ਮੈਂ ਕਹਿੰਦਾ ਕੋਈ ਵੀ ਆਪਾਂ ਦਸੇ ਗੁਰੂ ਲੈ ਲਈਏ, ਸਿੱਖ ਸਰਦਾਰ ਹੋਏ ਨੇ, ਤੇ ਜੇ ਆਪਾਂ ਭਗਤ ਲੈ ਲਈਏ, ਚਾਹੇ ਕੋਈ ਵੀ ਭਗਤ ਰਵਿਦਾਸ ਜੀ ਲੈ ਲਈਏ, ਭਗਤ ਨਾਮਦੇਵ ਜੀ ਲੈ ਲਈਏ, ਤੇ ਜੇ ਅਸੀਂ ਬਾਲਮੀਕ ਜੀ ਲੈ ਲਈਏ, ਰਾਮ ਰਾਮ ਆਪਣੇ ਜਿਹੜੇ
ਜਿੰਨੇ ਵੀ ਗੁਰੂ ਹੋਏ ਨੇ,
ਰਾਮ ਲక్ష్ਮਣ ਜੋ ਇਹਨਾਂ ਦੇ ਹੈਗੇ ਨੇ, ਜੇ ਆਪਾਂ ਉਹ ਲੈ ਲਈਏ ਰਾਮਚੰਦਰ ਜੀ, ਤੇ ਮੈਂ ਕਹਿੰਦਾ ਸਾਰੇ ਹੀ ਉਹ ਸਿੱਖ ਸਰਦਾਰ ਨੇ।
ਹਾਂਜੀ,
ਕੋਈ ਮੈਨੂੰ ਇੱਕ ਵੀ ਦੱਸ ਦਿਓ ਜਿਹੜਾ ਕੋਈ ਕੇਸਾਧਾਰੀ ਨਾ ਹੋਵੇ। ਇਸ
ਇੱਕ ਮੈਂ ਰੋਕਣਾ ਚਾਹੂੰਗਾ ਤੁਹਾਨੂੰ, ਸ਼ਿਵ ਸ਼ੰਕਰ ਸ਼ਿਵ ਜੀ ਦੀਆਂ ਬਹੁਤ ਫੋਟੋਆਂ ਦੇ ਵਿੱਚ ਸ਼ਿਵ ਜੀ ਦੀ ਦਾੜ੍ਹੀ ਵੀ ਆ, ਕੇਸ ਵੀ ਨੇ, ਸਭ ਕੁਛ ਆ। ਕਿਉਂ? ਕਿਉਂਕਿ ਸਿੱਖ ਉਹ ਸ਼ੁਰੂ ਤੋਂ ਸਿੱਖ, ਇਸ ਕਰਕੇ ਦਾੜ੍ਹੀ ਵੀ ਆ, ਕੇਸ ਵੀ ਨੇ। ਉਹ ਨਹੀਂ, ਉਹ ਉਹ ਦੱਸ ਰਹੇ ਨੇ ਕਿ ਅਸੀਂ ਸ਼ੁਰੂ ਤੋਂ ਹੀ ਦਾੜ੍ਹੀ ਤੇ ਕੇਸ ਕੱਟਣੇ ਕ- ਕਤਲ ਕਰਨਾ ਵਾ।
ਦੇਖੋ, ਮੈਂ ਕਹਿੰਦਾ ਜੇ ਅਸੀਂ ਕੇਸ ਕੱਟਦੇ ਹਾਂ, ਅਸੀਂ ਤਾਂ ਉਸ ਪ੍ਰਮਾਤਮਾ ਦੇ ਖਿਲਾਫ ਜਾਂਦੇ ਹਾਂ।
ਹੂੰ
ਪ੍ਰਮਾਤਮਾ ਨੂੰ ਕਹਿੰਦੇ ਹਾਂ ਵੀ ਤੂੰ ਜੋ ਇਹ ਚੀਜ਼ਾਂ ਕੀਤੀਆਂ ਨੇ, ਇਹ ਤੂੰ ਗਲਤ ਬਣਾਈਆਂ ਨੇ।
ਹੂੰ ਹੂੰ
ਕੇਸ ਕੱਟਣਾ ਇੱਕ ਬਹੁਤ ਮਾੜੀ ਗੱਲ ਆ।
ਹੂੰ
ਤੇ ਪ੍ਰਮਾਤਮਾ ਤਾਂ ਚਾਹੁੰਦਾ ਇੱਕ ਜਿਵੇਂ ਕਿਸਾਨ ਹੁੰਦਾ ਆ, ਕਿਸਾਨ ਖੇਤ ਦੇ ਵਿੱਚ ਫਸਲ ਬੀਜਦਾ, ਉਹ ਜਦੋਂ ਫਸਲ ਉਹਨੇ ਬੀਜੀ ਹੁੰਦੀ ਹੈ, ਜਾ ਕੇ ਜਦੋਂ ਵੱਟ ਦੇ ਉੱਤੇ ਖੜਦਾ ਤਾਂ ਨਿਗਾਹ ਮਾਰਦਾ ਵੀ ਮੇਰੀ ਫਸਲ ਜਦੋਂ ਇੱਕੋ ਜਿਹੀ ਹੁੰਦੀ ਹੈ ਤਾਂ ਕਿਸਾਨ ਦਾ ਮਨ ਹੈ ਜਿਹੜਾ ਬੜਾ ਖੁਸ਼ ਹੁੰਦਾ ਕਿ ਮੇਰੀ ਜਿਹੜੀ ਐਤਕੀ ਫਸਲ ਹੈ ਬਹੁਤ ਵਧੀਆ, ਇੱਕੋ ਜਿਹੀ ਬਰਾਬਰ ਹੈ।
ਹੂੰ ਹੂੰ।
ਇਸੇ ਤਰ੍ਹਾਂ ਜਿਹੜੀ ਅਸੀਂ ਆ, ਅਸੀਂ ਆਮ ਲੋਕ ਆ, ਜਿਹੜੀ ਅਸੀਂ ਇਸ ਸੰਸਾਰ ਦੇ ਉੱਤੇ ਆਏ ਹੋਏ ਲੋਕ ਆ, ਇਹ ਇਹ ਦੁਨੀਆ ਜਿਹੜੀ ਆ, ਇਹ ਵੀ ਇੱਕ ਅਸੀਂ ਪ੍ਰਮਾਤਮਾ ਦੀ ਫਸਲ ਆ। ਜੇ ਅਸੀਂ ਇੱਕੋ ਜਿਹੇ ਹੋਵਾਂਗੇ ਤਾਂ ਪ੍ਰਮਾਤਮਾ ਦਾ ਜਿਹੜਾ ਮਨ ਹੈ ਇੱਕ ਬਹੁਤ ਹੀ ਖੁਸ਼ ਹੋਊਗਾ।
ਤੇ ਜਿਹੜਾ ਅਸੀਂ ਆਪਣੇ ਆਪ ਹੀ ਅ, ਕੇਸ ਕਟਾਈ ਜਾਂਦੇ ਆ, ਅਸੀਂ ਦਾੜੀਆਂ ਕਲੀਨ ਸ਼ੇਵ ਹੋਈ ਜਾਂਦੇ ਆ, ਲੇਕਿਨ ਫਿਰ ਮੁੜ ਕੇ ਅਸੀਂ ਕਹਿੰਦੇ ਹਿੰਦੂ। ਮੈਂ ਕਹਿੰਦਾ ਰਾਮਚੰਦਰ ਜੀ ਨੂੰ ਤੁਸੀਂ ਮੰਨਦੇ ਹੋ, ਤੁਸੀਂ ਸ਼ਿਵ ਜੀ ਨੂੰ ਮੰਨਦੇ ਹੋ ਜਾਂ ਜੀ ਕਿਸੇ ਨੂੰ ਵੀ ਮੰਨਦੇ ਹੋ, ਮੈਨੂੰ ਦੱਸੋ ਇੱਕ ਵੀ ਵੀ ਐਸਾ ਦੱਸ ਦਿਓ ਕਿ ਜਿਹੜਾ ਸ਼ੁਰੂ ਤੋਂ ਮੋਨਾ ਸੀਗਾ। ਸਾਰੇ ਹੀ ਸਰਦਾਰ ਸੀਗੇ। ਇਸ ਕਰਕੇ ਸਿੱਖ ਜਿਹੜੇ ਧੁਰੋਂ ਆਏ ਨੇ, ਇਹ ਹਿੰਦੂ ਨੇ ਜਿਹੜੇ ਇਹ ਸਿੱਖਾਂ ਦੇ ਵਿੱਚੋਂ ਨਿਕਲੇ ਹੋਏ ਨੇ, ਨਾ ਕਿ ਸਿੱਖ ਇਹਨਾਂ ਦੇ ਵਿੱਚੋਂ ਨਿਕਲੇ ਹੋਏ ਨੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਬਲਕਾਰ ਸਿੰਘ ਮੰਗਲੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਬਈ ਜਿਹੜੀ ਸਿੱਖ ਨੇ ਉਹ ਧੁਰ ਤੋਂ ਆਏ ਨੇ, ਨਾ ਕਿ ਸਿੱਖ ਇੱਥੇ ਆ ਕੇ ਬਣੇ। ਬਹੁਤ ਵਧੀਆ ਇਹਨਾਂ ਨੇ ਵਿਚਾਰ ਦਿੱਤੇ ਨੇ, ਚੰਗੇ ਲੱਗੇ ਨੇ। ਪਰ ਜਿਹੜਾ ਸ਼ਿਵ ਸੈਨਾ ਨੇ ਸਿੱਖਾਂ ਦੀਆਂ ਕੁੜੀਆਂ ਨੂੰ ਕਿਹਾ ਵੀ ਇਹ ਸਾਡੇ ਮੁੰਡਿਆਂ ਤੇ ਭੇਜ ਦਿਓ, ਇਹ ਬਹੁਤ ਵੱਡਾ ਇੱਕ ਪਾਪ ਕੀਤਾ ਵਾ ਉਹਨਾਂ ਨੇ। ਕੀ ਭਗਵੰਤ ਮਾਨ ਜੀ ਹੁਣ ਉਹਨਾਂ ਤੇ ਕਾਰਵਾਈ ਕਰਨਗੇ ਜਾਂ ਵੋਟ ਬੈਂਕ ਦੇਖਣਗੇ ਜਾਂ ਕਾਰਵਾਈ ਕਰਨਗੇ? ਜੇ ਕਾਰਵਾਈ ਨਹੀਂ ਕਰਨਗੇ, ਫਿਰ ਇਹ ਸਿੱਖਾਂ ਤੇ ਇਲਜ਼ਾਮ ਲਾ ਦਿੰਦੇ ਆ, ਉਹ ਬਹੁਤ ਵੱਡੀ ਗਲਤ ਗੱਲ ਆ, ਕਿਉਂਕਿ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਇਕ, ਸ਼ੇਅਰ ਦੱਬ ਕੇ ਕਰਿਆ ਕਰੋ, ਕਿਉਂਕਿ ਇਹਦੇ ਨਾਲ ਸਾਡਾ ਮਨ ਦਿਲ ਵਧੀਆ ਹੌਸਲਾ ਬਣਦਾ ਕਿ ਅਸੀਂ ਹੋਰ ਵੀ ਵਧੀਆ ਵੀਡੀਓ ਬਣਾਈਏ, ਕਿਉਂਕਿ ਜਦੋਂ ਤੁਸੀਂ ਲਾਇਕ, ਸ਼ੇਅਰ, ਸਬਸਕ੍ਰਾਈਬ ਨਹੀਂ ਕਰਦੇ, ਉਦੋਂ ਸਾਨੂੰ ਦੁੱਖ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।